ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Boldi kitab ਤੇ। ਪੇਸ਼ ਹੈ ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਕਿਤਾਬ ਦਾ ਭਾਗ ਤੀਜਾ ਆਡੀਓ ਅਨੁਵਾਦ ਵਿੱਚ, ਜਿਸ ਦਾ ਨਾਮ ਹੈ ਪੁਲਿਸ ਨੂੰ ਕਾਤਲ ਮਸ਼ੀਨ ਬਣਾਉਣ ਵਾਲਾ ਹਕੂਮਤੀ ਹੱਥ ਠੋਕਾ ਸੀ ਗਿੱਲ। ਕੇ ਪੀ ਐਸ ਗਿੱਲ ਦਾ ਪੂਰਾ ਨਾਂ ਕੰਵਰਪਾਲ ਸਿੰਘ ਤੇ ਉਹ ਲੁਧਿਆਣੇ ਕੋਲ ਪੈਂਦੇ ਪਿੰਡ ਗਿੱਲ ਵਿੱਚ ਜੰਮਿਆ ਸੀ। ਇਹ ਗਿੱਲ ਪਿੰਡ ਗੁਰੂ ਨਾਨਕ ਇੰਜੀਨੀਅਰ ਕਾਲਜ ਕਰਕੇ ਬੜਾ ਪ੍ਰਸਿੱਧ ਹੈ, ਜਿਸ ਦੇ ਕੋਲ ਇੱਕ ਨਹਿਰ ਲੰਘਦੀ ਹੈ। ਇਹ ਨਹਿਰ ਚੜ੍ਹਦੇ ਪਾਸੇ ਤੋਂ ਦੋਰਾਹੇ ਵੱਲੋਂ ਆਉਂਦੀ ਹੈ। ਦੋਰਾਹੇ ਦੇ ਕੋਲ ਪੈਂਦੇ ਪਿੰਡ ਬਿਲਾਸਪੁਰ ਵਿੱਚ ਉੱਨੀ ਫਰਵਰੀ ਉੱਨੀ ਸੌ ਬਾਈ ਨੂੰ ਪੰਜਾਬ ਦਾ ਬਾਅਦ ਵਿੱਚ ਬੁੱਚੜ ਬਣਨ ਵਾਲਾ ਮੁੱਖ ਮੰਤਰੀ ਬੇਅੰਤ ਸਿੰਘ ਜੰਮਿਆ, ਜਿਸ ਨੇ ਜ਼ਕਰੀਆ ਖਾਨ ਨੂੰ ਵੀ ਮਾਤ ਪਾਉਣਾ ਪਾਉਣੀ ਸੀ। ਬੇਅੰਤ ਸਿੰਘ ਦੇ ਸਾਥੀ ਬਣਨ ਵਾਲਾ ਮੀਰ ਮੰਨੂ ਵਰਗਾ ਇਹ ਕੰਵਰਪਾਲ ਸਿੰਘ ਗਿੱਲ ਉਨੱਤੀ ਦਸੰਬਰ ਉੱਨੀ ਸੌ ਚੌਂਤੀ ਨੂੰ ਜੰਮਿਆ ਸੀ। ਕਿਸੇ ਨੂੰ ਕੀ ਪਤਾ ਸੀ ਕਿ ਅੱਗੜ ਪਿੱਛੜ ਜੰਮੇ ਇਹਨਾਂ ਦੋਹਾਂ ਨੇ ਹੀ ਹਿੰਦੂ ਹਕੂਮਤ ਦੇ ਹੱਥ ਠੋਕੇ ਬਣ ਕੇ ਸਿੱਖੀ ਤੇ ਸਿੱਖਾਂ ਦੇ ਵੈਰੀ ਬਣ ਕੇ ਲੁਧਿਆਣਾ ਜ਼ਿਲ੍ਹਾ ਆਪਣੇ ਕਾਰਿਆਂ ਨਾਲ ਸ਼ਰਮਸਾਰ ਕਰਨਾ ਹੈ। ਕੰਵਰਪਾਲ ਸਿੰਘ ਗਿੱਲ ਦੇ ਦਾਦੇ ਨਿਗਾਹੀਆਂ ਸਿੰਘ ਨੇ ਅੰਗਰੇਜ਼ ਹਕੂਮਤ ਦੀ ਪਤਾ ਨਹੀਂ ਕਿਹੜੀ ਇਹੋ ਜਿਹੀ ਸੇਵਾ ਕੀਤੀ ਕਿ ਉਸ ਨੂੰ ਸਰਦਾਰ ਸਾਹਿਬ ਦਾ ਖਿਤਾਬ ਮਿਲਿਆ। ਆਮ ਕਰਕੇ ਅੰਗਰੇਜ਼ ਤੇ ਹੋਰ ਹਕੂਮਤਾਂ ਇਹੋ ਜਿਹੇ ਖਿਤਾਬ ਆਪਣੇ ਪਿੱਠੂਆਂ ਨੂੰ ਹੀ ਦਿਆ ਕਰਦੀਆਂ ਸਨ। ਤੇ ਇਹੋ ਜਿਹੇ ਪਰਿਵਾਰਾਂ ਵਿੱਚ ਅਗਲੀਆਂ ਪੁਸ਼ਤਾਂ ਤੱਕ ਵੇਲੇ ਦੀ ਹਕੂਮਤ ਦੀ ਬੋਲੀ ਬੋਲਣ ਦੀ ਕਲਾ ਹੁੰਦੀ ਹੈ। ਕੇ ਪੀ ਐਸ ਗਿੱਲ ਦਾ ਪਿਤਾ ਰਛਪਾਲ ਸਿੰਘ ਇੰਜੀਨੀਅਰ ਸੀ। ਉਹ ਪੌਂਗ ਡੈਮ ਸਮੇਤ ਹੋਰ ਕਈ ਅਹਿਮ ਪ੍ਰੋਜੈਕਟਾਂ ਨਾਲ ਜੁੜਿਆ ਵਿਅਕਤੀ ਸੀ, ਜਿਸ ਦੀਆਂ ਜਿਸ ਦੀ ਮੰਤਰੀਆਂ, ਮੁੱਖ ਮੰਤਰੀਆਂ ਤੇ ਹੋਰ ਅਫਸਰਸ਼ਾਹੀ ਵਿੱਚ ਚੰਗੀ ਪੈਠ ਸੀ। ਗਿੱਲ ਦੀ ਮਾਤਾ ਅੰਮ੍ਰਿਤ ਕੌਰ ਦਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੀ ਮੋਗਾ ਤਹਿਸੀਲ ਵਿੱਚ ਡਰੋਲੀ ਹੈ, ਜੋ ਕਿ ਰਈਸ ਤੇ ਜਗੀਰਦਾਰ ਪਰਿਵਾਰ ਦੀ ਧੀ ਸੀ। ਗਿੱਲ ਦੀਆਂ ਦੋ ਭੈਣਾਂ ਵਰਿੰਦਰ ਕੌਰ ਤੇ ਨੀਨਾ ਸਨ। ਉਸਨੇ ਕਿਰਪਾ ਰਾਮ ਹਾਈ ਸਕੂਲ ਪਾਉਂਟਾ ਸਾਹਿਬ ਤੋਂ ਮੁੱਢਲੀ ਪੜ੍ਹਾਈ ਕੀਤੀ। ਫਿਰ ਉਹ ਲੁਧਿਆਣੇ ਮਾਲਵਾ ਖਾਲਸਾ ਖਾਲਸਾ ਸਕੂਲ ਵਿੱਚ ਪੜ੍ਹਨ ਚਲਾ ਗਿਆ। ਉਹ ਮਸੂਰੀ ਤੇ ਸ਼ਿਮਲੇ ਵੀ ਪੜ੍ਹਿਆ। ਉਸ ਦੀ ਮਾਤਾ ਦੀ ਉੱਨੀ ਸੌ ਇਕਵੰਜਾ ਵਿੱਚ ਜਦ ਮੌਤ ਹੋਈ ਤਾਂ ਗਿੱਲ ਉਦੋਂ ਅਜੇ ਗ੍ਰੈਜੂਏਸ਼ਨ ਕਰ ਰਿਹਾ ਸੀ। ਉੱਨੀ ਸੌ ਪਚਵੰਜਾ ਵਿੱਚ ਸਰਕਾਰੀ ਕਾਲਜ ਲੁਧਿਆਣੇ ਤੋਂ ਉਸਨੇ ਅੰਗਰੇਜ਼ੀ ਦੀ ਐਮ ਏ ਕੀਤੀ ਤੇ ਇਸੇ ਸਾਲ ਉਸਦੇ ਪਿਤਾ ਨੇ ਇੱਕ ਹੋਰ ਵਿਆਹ ਕਰਵਾ ਲਿਆ ਸੀ, ਜਿਸ ਤੋਂ ਇੱਕ ਮੁੰਡਾ ਤੇ ਇੱਕ ਕੁੜੀ ਪੈਦਾ ਹੋਏ। ਗਿੱਲ ਨੇ ਸ਼ਿਮਲੇ ਯੂਨੀਵਰਸਿਟੀ ਵਿੱਚ ਐਮ ਏ ਪੋਲੀਟੀਕਲ ਸਾਇੰਸ ਵਿੱਚ ਦਾਖਲਾ ਲੈ ਲਿਆ ਤੇ ਨਾਲ ਹੀ ਉੱਥੇ ਅੰਗਰੇਜ਼ੀ ਪੜ੍ਹਾਈ। ਫਿਰ ਦਿੱਲੀ ਯੂਨੀਵਰਸਿਟੀ ਵਿੱਚ ਕਾਨੂੰਨ ਵਿੱਚ ਦਾਖਲਾ ਲਿਆ। ਉਸਨੇ ਸਰਕਾਰੀ ਕਾਲਜ ਉੜਮੁੜ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਅੰਗਰੇਜ਼ੀ ਪੜ੍ਹਾਈ। ਉੱਨੀ ਸੌ ਸਤਵੰਜਾ ਵਿੱਚ ਗਿੱਲ ਆਈ ਪੀ ਐਸ ਲਈ ਚੁਣਿਆ ਗਿਆ। ਦੋ ਨਵੰਬਰ ਉੱਨੀ ਸੌ ਉਣਾਹਠ ਗਿੱਲ ਦਾ ਵਿਆਹ ਹੇਮਇੰਦਰ ਕੌਰ ਨਾਲ ਹੋਇਆ, ਜਿਸ ਤੋਂ ਨੌ ਅਗਸਤ ਉੱਨੀ ਸੌ ਸੱਠ ਨੂੰ ਹੇਮੰਤਪਾਲ ਸਿੰਘ ਤੇ ਦੋ ਨਵੰਬਰ ਉੱਨੀ ਸੌ ਚੌਂਹਠ ਨੂੰ ਚਿਤਵਨ ਕੌਰ ਪੈਦਾ ਹੋਏ।
ਗਿੱਲ ਦੀਆਂ ਦੋ ਭੈਣਾਂ ਚੰਡੀਗੜ੍ਹ ਅਠਾਰਾਂ ਸੈਕਟਰ ਰਹਿੰਦੀਆਂ ਹਨ। ਭਰਾ ਬਰਿੰਦਰ ਸਿੰਘ ਸ਼ਿਮਲੇ ਅਤੇ ਮਤਰੇਈ ਮਾਂ ਸਤਵੰਤ ਕੌਰ ਚੰਡੀਗੜ੍ਹ ਸੈਕਟਰ ਨੌਂ ਦੀ ਕੋਠੀ ਨੰਬਰ ਦੋ ਸੌ ਚੁਰੰਜਾ ਵਿੱਚ ਰਹਿੰਦੀ ਹੈ, ਜਦਕਿ ਨਾਲ ਲੱਗਦੀਆਂ ਦੋ ਸੌ ਪਚਵੰਜਾ, ਦੋ ਸੌ ਛਪੰਜਾ ਨੰਬਰ ਕੋਠੀਆਂ ਬਾਦਲ ਕਿਆਂ ਦੀਆਂ ਹਨ। ਗਿੱਲ ਇੱਕ ਸਖ਼ਤ, ਅੱਖੜ ਭਾਵ ਰਹਿਤ ਪੁਲਿਸ ਅਫ਼ਸਰ ਸੀ, ਜੋ ਕਿ ਮੁਲਕ ਵਿੱਚ ਥਾਂ-ਥਾਂ ਹੁੰਦੇ ਹਿੰਸਕ ਵਰਤਾਰਿਆਂ ਨਾਲ ਨਜਿੱਠਣ ਲਈ ਹਕੂਮਤ ਨੂੰ ਬੇਹੱਦ ਸਹੀ ਬੈਠਦਾ ਸੀ। ਪਰ ਉਸ ਦਾ ਇਹ ਧੱਕੜ ਰਵੱਈਆ ਜਨਤਾ ਲਈ ਬੇਹੱਦ ਘਾਤਕ ਸੀ। ਆਪਣੇ ਹੱਕਾਂ ਲਈ ਅੰਦੋਲਨ ਕਰਨ ਵਾਲਿਆਂ ਨੂੰ ਦਰੜਨ ਲਈ ਭਾਰਤੀ ਸਟੇਟ ਨੂੰ ਜਿਸ ਤਰ੍ਹਾਂ ਦੇ ਜਬਰ ਪੁਲਸੀਆ ਜਾਬਰ ਪੁਲਸੀਆ ਦੀ ਲੋੜ ਰਹਿੰਦੀ ਹੈ, ਗਿੱਲ ਉਸ ਕਤਾਰ ਵਿੱਚ ਸਭ ਤੋਂ ਉੱਪਰ ਸੀ। ਉਸ ਨੇ ਅਸਾਮ ਵਿੱਚ ਡੀ ਜੀ ਪੀ ਹੁੰਦਿਆਂ ਰੱਜ ਕੇ ਬਦਨਾਮੀ ਖੱਟੀ। ਇੱਕ ਪ੍ਰਦਰਸ਼ਨਕਾਰੀ ਦੀ ਮੌਤ ਲਈ ਜ਼ਿੰਮੇਵਾਰ ਮੰਨਿਆ ਗਿਆ, ਪਰ ਮਗਰੋਂ ਦਿੱਲੀ ਹਾਈ ਕੋਰਟ ਨੇ ਉਸ ਨੂੰ ਰਾਹਤ ਦੇ ਦਿੱਤੀ। ਉੱਨੀ ਸੌ ਬਿਆਸੀ ਤਰਾਸੀ ਵਿੱਚ ਅਸਾਮ ਦੀਆਂ ਹਿੰਸਕ ਘਟਨਾਵਾਂ ਮੌਕੇ ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਮੇਤ ਹੋਰ ਅਹਿਮ ਭਾਰਤੀ ਆਗੂਆਂ ਦੇ ਧਿਆਨ ਵਿੱਚ ਇੱਕ ਸਖ਼ਤ ਅਫ਼ਸਰ ਵਜੋਂ ਆ ਗਿਆ ਸੀ। ਉੱਨੀ ਸੌ ਤਰਾਸੀ ਵਿੱਚ ਅਸਾਮ ਅਸੈਂਬਲੀ ਦੀਆਂ ਚੋਣਾਂ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਹਿੰਸਕ ਚੋਣਾਂ ਸਨ, ਜਦ ਸੈਂਕੜੇ ਲੋਕ ਮਾਰੇ ਗਏ ਸਨ ਤੇ ਗਿੱਲ ਉੱਥੇ ਆਈ ਜੀ ਅਮਨ ਕਾਨੂੰਨ ਸੀ। ਨਵੀਂ ਚੁਣੀ ਸਰਕਾਰ ਨੇ ਪੁਲਿਸ ਵਧੀਕੀਆਂ ਲਈ ਬਲੀ ਦੇ ਬੱਕਰੇ ਛਾਂਟਣੇ ਸਨ। ਜੋ ਪੱਚੀ ਵਰ੍ਹੇ ਅਸਾਮ ਵਿੱਚ ਨੌਕਰੀ ਕਰਨ ਵਾਲੇ ਗਿੱਲ ਨੂੰ ਕੇਂਦਰ ਸਰਕਾਰ ਨੇ ਜੰਮੂ ਦਾ ਆਈ ਜੀ ਬੀ ਐਸ ਐਫ ਬਣਾ ਕੇ ਭੇਜ ਦਿੱਤਾ, ਜਿੱਥੇ ਜਨਵਰੀ ਉੱਨੀ ਸੌ ਚੁਰਾਸੀ ਤੋਂ ਉਸ ਨੇ ਨੌਕਰੀ ਸ਼ੁਰੂ ਕੀਤੀ। ਮਈ ਉੱਨੀ ਸੌ ਚੁਰਾਸੀ ਵਿੱਚ ਉਹ ਅੰਮ੍ਰਿਤਸਰ ਵਿਖੇ ਬੀ ਐਸ ਐਫ ਦੇ ਯੂਨਿਟਾਂ ਦੇ ਨਿਰੀਖਣ ਲਈ ਆਇਆ। ਪੰਜਾਬ ਪੁਲਿਸ ਦੇ ਆਈ ਜੀ ਭਿੰਡਰ ਨਾਲ ਉਸ ਦੀ ਬਹਿਸਬਾਜ਼ੀ ਹੋਈ ਕਿ ਸੁਰੱਖਿਆ ਕਰਮਚਾਰੀਆਂ ਨੂੰ ਥਾਂ-ਥਾਂ ਨਾਕੇ ਲਾ ਕੇ ਕੋਈ ਲਾਭ ਨਹੀਂ ਹੋਣਾ। ਗਿੱਲ ਦਾ ਅਰਥ ਸੀ ਕਿ ਸੁਰੱਖਿਆ ਕਰਮਚਾਰੀ ਆਪਰੇਸ਼ਨ ਕਾਰਵਾਈ ਕਰਨ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਮੌਕੇ ਉਹ ਜੰਮੂ ਹੀ ਸੀ ਬੀ ਐਸ ਐਫ ਦੇ ਆਈ ਜੀ ਵਜੋਂ ਤਾਇਨਾਤ ਸੀ। ਪੰਜਾਬ ਵਿੱਚ ਆਪਰੇਸ਼ਨ ਵੁੱਡਰੋਜ਼ ਵੁੱਡਰੋਜ਼ ਜੰਗਲੀ ਗੁਲਾਬ ਦੀ ਟਹਿਣੀ ਅਧੀਨ ਪਿੰਡਾਂ ਵਿੱਚੋਂ ਸਿੱਖਾਂ ਦੀ ਧੜਾਧੜ ਗ੍ਰਿਫ਼ਤਾਰੀ ਹੋ ਰਹੀ ਸੀ ਤੇ ਹਕੂਮਤੀ ਜ਼ੁਲਮਾਂ ਤੋਂ ਬਚਣ ਲਈ ਸਿੱਖ ਛੇਤੀ ਤੋਂ ਛੇਤੀ ਸਰਹੱਦ ਕਰਨਾ ਚਾਹੁੰਦੇ ਸਨ। ਜਾਪਦਾ ਹੈ ਕਿ ਦਰਬਾਰ ਸਾਹਿਬ ਉੱਪਰ ਫੌਜੀ ਹਮਲੇ ਮਗਰੋਂ ਕਾਂਗਰਸ ਸਰਕਾਰ ਤੇ ਏਜੰਸੀਆਂ ਨੇ ਮਿੱਥ ਲਿਆ ਸੀ ਕਿ ਹੁਣ ਸਿੱਖਾਂ ਦੇ ਉੱਭਰੇ ਜੋਸ਼ ਦਾ ਟਕਰਾਅ ਕਿਸੇ ਸਿੱਖ ਚਿਹਰੇ ਨਾਲ ਹੀ ਕਰਵਾਉਣਾ ਹੈ। ਗਿੱਲ ਪਹਿਲਾਂ ਹੀ ਅਸਾਮ ਵਿੱਚ ਆਪਣੇ ਰੰਗ ਵਿਖਾ ਚੁੱਕਿਆ ਸੀ। ਉਹ ਇੱਕ ਇਹੋ ਜਿਹੇ ਚਿਹਰੇ ਵਜੋਂ ਉਭਾਰੇ ਜਾਣ ਲਈ ਹਰ ਤਰ੍ਹਾਂ ਸਹੀ ਸੀ, ਜਿਸ ਨੂੰ ਸਿੱਖਾਂ ਖ਼ਿਲਾਫ਼ ਭਾਰਤੀ ਜੰਗ ਦਾ ਨਾਇਕ ਬਣਾ ਕੇ ਪੇਸ਼ ਕੀਤਾ ਜਾਵੇ। ਹੋ ਸਕਦਾ ਹੈ ਕਿ ਗਿੱਲ ਨੂੰ ਜ਼ੁਲਮੀ ਜੰਗ ਦਾ ਸਿਹਰਾ ਬੰਨ੍ਹਣ ਦਾ ਫ਼ੈਸਲਾ ਬਾਅਦ ਵਿੱਚ ਹੋਇਆ, ਪਰ ਇਹ ਤੱਥ ਧਿਆਨਗੋਚਰੇ ਹੈ ਕਿ ਅਸਾਮ ਵਿੱਚ ਹਿੰਸਕ ਵਰਤਾਰੇ ਨਾਲ ਨਜਿੱਠਣ ਕਾਰਨ ਉਸ ਨੂੰ ਸਤੰਬਰ ਉੱਨੀ ਸੌ ਚੁਰਾਸੀ ਮੌਕੇ I G armed police headquarter Jalandhar ਤਾਇਨਾਤ ਕਰ ਦਿੱਤਾ ਗਿਆ ਸੀ।
ਇਕੱਤੀ ਅਕਤੂਬਰ ਇੰਦਰਾ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਨੂੰ ਸਿੰਘਾਂ ਨੇ ਨਿਸ਼ਾਨਾ ਬਣਾ ਲਿਆ। ਉੱਨੀ ਸੌ ਪਚਾਸੀ ਵਿੱਚ ਪੰਜਾਬ ਦਾ I G P A G P A P Jalandhar ਤੇ ਆਈ ਜੀ ਆਪਰੇਸ਼ਨ ਦੋ ਚਾਰਜ ਸਨ। ਚਰਚਾ ਹੈ ਕਿ ਜੇਲ੍ਹਾਂ ਵਿੱਚ ਨਜ਼ਰਬੰਦ ਸਿੱਖ ਆਗੂਆਂ ਤੇ ਸਰਕਾਰ ਵਿਚਾਲੇ ਗੱਲਬਾਤ ਵਿੱਚ ਵੀ ਗਿੱਲ ਨੇ ਭੂਮਿਕਾ ਨਿਭਾਈ, ਜਿਸ ਦੇ ਨਤੀਜੇ ਵਜੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਂਦ ਵਿੱਚ ਆਇਆ। ਵੀਹ ਅਗਸਤ ਉੱਨੀ ਸੌ ਪਚਾਸੀ ਨੂੰ ਹੋਈਆਂ ਅਸੈਂਬਲੀ ਚੋਣਾਂ ਮੌਕੇ ਗਿੱਲ ਪੰਜਾਬ ਵਿੱਚ ਹੀ ਸੀ। ਬਰਨਾਲਾ ਸਰਕਾਰ ਬਣਨ ਮਗਰੋਂ ਉਹਨੂੰ ਡੀ ਜੀ ਪੀ ਬਣਾਏ ਜਾਣ ਦੀ ਆਸ ਸੀ, ਪਰ ਧਾਲੀਵਾਲ ਨੂੰ ਇਹ ਅਹੁਦਾ ਦਿੱਤਾ ਗਿਆ। ਗਿੱਲ ਨੂੰ ਦਿੱਲੀ ਭੇਜ ਦਿੱਤਾ ਗਿਆ। ਜਨਵਰੀ ਉੱਨੀ ਸੌ ਛਿਆਸੀ ਵਿੱਚ ਉਸ ਨੂੰ ਦਿੱਲੀ ਆਈ ਜੀ ਸੀ I S F ਤਾਇਨਾਤ ਕਰ ਦਿੱਤਾ ਗਿਆ। ਸਾਲ ਕੁ ਬਾਅਦ ਫਰਵਰੀ ਉੱਨੀ ਸੌ ਛਿਆਸੀ ਵਿੱਚ ਚਰਚਾ ਛਿੜੀ ਕਿ ਗਿੱਲ ਨੂੰ ਡੀ ਜੀ ਪੀ ਪੰਜਾਬ ਲਾਇਆ ਜਾਵੇਗਾ, ਪਰ ਉਸ ਦਾ ਪੱਤਾ ਕੱਟ ਕੇ ਰਿਬੈਰੋ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ। ਜੂਨ ਉੱਨੀ ਸੌ ਛਿਆਸੀ ਵਿੱਚ ਗਿੱਲ ਨੂੰ ਸੀ ਆਰ ਪੀ ਦਾ ਆਈ ਜੀ ਬਾਰਡਰ ਰੇਂਜ ਬਣਾ ਕੇ ਅੰਮ੍ਰਿਤਸਰ ਭੇਜਿਆ ਗਿਆ। ਰਿਬੈਰੋ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਕਾਰਨ ਪੰਜਾਬ ਵਿੱਚ ਖੂਨ-ਖਰਾਬਾ ਸਿਖਰਾਂ ਛੂਹ ਰਿਹਾ ਸੀ। ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਭੱਜਣ ਲਈ ਮਜਬੂਰ ਕੀਤਾ ਜਾ ਰਿਹਾ ਸੀ। ਉਹ ਸਾਰੇ ਨੌਜਵਾਨ ਜੋ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਤੋਂ ਬਾਅਦ ਵਿੱਚ ਸਰਕਾਰੀ ਦਹਿਸ਼ਤਗਰਦੀ ਤੋਂ ਪੀੜਤ ਹੋ ਕੇ ਘਰਾਂ ਵਿੱਚੋਂ ਭੱਜ ਗਏ ਸਨ, ਗਿੱਲ ਦੀ ਨਜ਼ਰ ਵਿੱਚ ਸਰਫਿਰੇ ਦਹਿਸ਼ਤਗਰਦ ਸਨ, ਜਿਨ੍ਹਾਂ ਨੂੰ ਬਿਨਾਂ ਕੋਈ ਗੱਲ ਸੁਣੇ ਗੋਲੀਆਂ ਨਾਲ ਮਾਰ ਦਿੱਤਾ ਜਾਣਾ ਚਾਹੀਦਾ ਸੀ। ਗਿੱਲ ਬੜੀ ਔਖ ਵਿੱਚ ਸੀ ਕਿ ਉਸ ਦੇ ਹੱਥ ਸੂਬੇ ਦੀ ਕਮਾਂਡ ਕਿਉਂ ਨਹੀਂ। ਪਹਿਲਾਂ ਧਾਲੀਵਾਲ ਤੇ ਮਗਰੋਂ ਰਿਬੈਰੋ ਦੇ ਡੀ ਜੀ ਪੀ ਲਾਏ ਜਾਣ ਨਾਲ ਉਸ ਨੂੰ ਜਾਪਦਾ ਸੀ ਕਿ ਉਸ ਦਾ ਹੱਕ ਮਾਰਿਆ ਗਿਆ ਹੈ। ਉਂਝ ਉਹ ਬਰਨਾਲਾ ਸਰਕਾਰ ਤੋਂ ਵੀ ਬਹੁਤਾ ਖੁਸ਼ ਨਹੀਂ ਸੀ, ਕਿਉਂਕਿ ਜਿਹੋ-ਜਿਹੇ ਕਾਰਨਾਮੇ ਕਰਨ ਲਈ ਗਿੱਲ ਦਾ ਦਿਲ-ਦਿਮਾਗ ਕਾਹਲਾ ਸੀ, ਉਹ ਕਿਸੇ ਚੁਣੀ ਹੋਈ ਸਰਕਾਰ ਦੇ ਹੁੰਦਿਆਂ ਕਰਨੇ ਔਖੇ ਸਨ। ਬਰਨਾਲਾ ਸਰਕਾਰ ਮਈ ਉੱਨੀ ਸੌ ਸਤਾਸੀ ਨੂੰ ਬਰਤਰਫ਼ ਹੋ ਗਈ ਤਾਂ ਗਿੱਲ ਨੂੰ ਆਪਣੇ ਹਿਸਾਬ ਨਾਲ ਚੱਲਣ ਵਾਲਾ ਮਾਹੌਲ ਬਣਦਾ ਜਾਪਿਆ। ਕਿ ਉਦੋਂ ਤੱਕ ਦਿੱਲੀ ਦਰਬਾਰ ਦੀਆਂ ਖੁਫ਼ੀਆ ਏਜੰਸੀਆਂ ਵੀ ਇਸ ਨਤੀਜੇ 'ਤੇ ਪੁੱਜ ਚੁੱਕੀਆਂ ਸਨ ਕਿ ਸਿੱਖਾਂ ਉੱਪਰ ਕਹਿਰ ਢਹਾਉਣ ਲਈ ਕਿਸੇ ਸਿੱਖ ਅਫ਼ਸਰ ਨੂੰ ਹੀ ਮੋਹਰਾ ਬਣਾਇਆ ਜਾਵੇ, ਤਾਂ ਕਿ ਗੈਰ-ਸਿੱਖ ਭਾਈਚਾਰੇ ਸਿੱਖਾਂ ਦੇ ਪ੍ਰਤੀਕਰਮ ਤੋਂ ਬਚੇ ਰਹਿਣ। ਗਿੱਲ ਪਹਿਲਾਂ ਹੀ ਹਕੂਮਤ ਦੀ ਨਜ਼ਰ ਵਿੱਚ ਸੀ। ਅਸਾਮ ਵਿੱਚ ਆਪਣੇ ਰੰਗ-ਢੰਗ ਵਿਖਾ ਕੇ ਉਹ ਦੱਸ ਚੁੱਕਿਆ ਸੀ ਕਿ ਉਹ ਕਿਸ ਹੱਦ ਤੱਕ ਜਾ ਸਕਦਾ ਹੈ। ਉੱਨੀ ਸੌ ਚੁਰਾਸੀ ਤੋਂ ਪੰਜਾਬ ਵਿੱਚ ਰੱਖ ਕੇ ਹਕੂਮਤ ਨੇ ਉਸ ਨੂੰ ਕਾਫ਼ੀ ਹੰਢਣ ਦਾ ਮੌਕਾ ਦਿੱਤਾ ਸੀ, ਪਰ ਹਕੂਮਤ ਦੀ ਇੱਛਾ ਸੀ ਕਿ ਜੁਝਾਰੂ ਲਹਿਰ ਦੀ ਦਿਨੋਂ-ਦਿਨ ਵਧ ਰਹੀ ਚੜ੍ਹਤ ਸਾਹਮਣੇ ਲਗਾਤਾਰ ਡਿੱਗ ਰਹੇ ਪੰਜਾਬ ਪੁਲਿਸ ਤੇ ਹੋਰ ਸੁਰੱਖਿਆ ਬਲਾਂ ਦੇ ਹੌਸਲੇ ਗਿੱਲ ਨੂੰ ਇੱਕ ਇਹੋ ਜਿਹੇ ਕਰਿਸ਼ਮਈ ਝਟਕੇ ਨਾਲ ਪੇਸ਼ ਕੀਤਾ ਜਾਵੇ, ਜੋ ਜੇਤੂ ਅੰਦਾਜ਼ ਵਿੱਚ ਪੇਸ਼ ਹੋਵੇ। ਰਿਬੈਰੋ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਪੁੱਠੀ ਪਈ ਸੀ ਤੇ ਉਸ ਉੱਪਰ ਹੋਏ ਘਾਤਕ ਹਮਲੇ ਕਾਰਨ ਉਸ ਦੀ ਠੁੱਕ ਵੀ ਨਹੀਂ ਸੀ ਰਹੀ। ਉਦੋਂ ਤੱਕ ਇੱਕ ਪਾਸੇ ਗਿੱਲ ਨੇ ਆਪਣੇ ਅਧੀਨ ਸੀ ਆਰ ਪੀ ਨੂੰ ਆਧੁਨਿਕ ਅਸਲੇ ਨਾਲ ਲੈਸ ਕਰਨ ਦੀ ਜਿੱਦ ਕੀਤੀ, ਦੂਜਾ ਉਸ ਨੇ ਸੀ ਆਰ ਪੀ ਤੇ ਪੰਜਾਬ ਪੁਲਿਸ ਵਿੱਚ ਅਫ਼ਸਰ ਚੁਣਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਨੂੰ ਨਾਲ ਲੈ ਕੇ ਉਹ ਸਿੱਖਾਂ ਉੱਪਰ ਟੁੱਟ ਪਵੇ। ਇੱਕ ਕਠੋਰ ਤੇ ਬੇਦਰਦ ਖਾਕੀ ਵਰਦੀਧਾਰੀ ਵਜੋਂ ਗਿੱਲ ਗੱਜ-ਵੱਜ ਕੇ ਕਹਿੰਦਾ ਸੀ ਕਿ ਇਹ ਖਾੜਕੂ ਜੱਟ ਸਿੱਖ ਨੇ, ਅਸੀਂ ਪੁਲਸੀਏ ਵੀ ਜੱਟ ਸਿੱਖ ਹਾਂ।
ਉਸ ਦਾ ਅਰਥ ਸੀ ਕਿ ਰਿਬੈਰੋ ਵਰਗੇ ਅਫ਼ਸਰ ਇਸ ਲੜਾਈ ਨੂੰ ਜਿੱਤ ਨਹੀਂ ਸਕਦੇ। ਜਦ ਇੱਕ ਸਿੱਖ ਪਰਿਵਾਰ ਵਿੱਚ ਜੰਮਿਆ ਬੇਕਿਰਕ ਪੁਲਿਸ ਅਧਿਕਾਰੀ ਸਿੱਖਾਂ ਨੂੰ ਤਬਾਹ ਕਰਨ ਲਈ ਕਮਰ ਕੱਸੀ ਬੈਠਾ ਹੋਵੇ, ਤਾਂ ਹਕੂਮਤੀ ਨਿਜ਼ਾਮ ਨੂੰ ਹੋਰ ਕੀ ਚਾਹੀਦਾ ਹੈ? ਇਸ ਤਰ੍ਹਾਂ ਮੁਲਕ ਦੀਆਂ ਖੁਫ਼ੀਆ ਏਜੰਸੀਆਂ ਨੇ ਇੱਕ ਤਾਣਾ-ਬਾਣਾ ਬੁਣ ਕੇ ਇੱਕ ਇਹੋ ਜਿਹੀ ਭਿਆਨਕ ਖੇਡ ਰਚੀ, ਜਿਸ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਣੀ ਸੀ। ਉੱਧਰ ਕੇਂਦਰੀ ਗ੍ਰਹਿ ਮੰਤਰਾਲਾ ਮਾਨੇਸਰ ਵਿੱਚ ਅਰਾਵਲੀ ਪਹਾੜੀਆਂ ਵਿੱਚ ਨੈਸ਼ਨਲ ਸਕਿਉਰਟੀ ਗਾਰਡ ਦੇ ਕਮਾਂਡੋਜ਼ ਦੀ ਤਿਆਰੀ ਕਰ ਰਿਹਾ ਸੀ, ਜਿਸ ਨੂੰ ਹਰਿਆਣੇ ਦੇ ਨੋਂਹ ਤੇ ਤੌਰ ਨਾਮੀ ਥਾਵਾਂ ਦੇ ਕੁਝ ਇਹੋ ਜਿਹੀਆਂ ਇਮਾਰਤਾਂ ਵਿੱਚ ਮਸ਼ਕ ਕਰਵਾਈ ਗਈ, ਜਿਨ੍ਹਾਂ ਦਾ ਨਕਸ਼ਾ ਦਰਬਾਰ ਸਾਹਿਬ ਕੰਪਲੈਕਸ ਵਰਗਾ ਸੀ। ਸਹਿਜੇ-ਸਹਿਜੇ ਇਹ ਚਰਚਾ ਜ਼ੋਰ ਫੜ ਰਹੀ ਸੀ ਕਿ ਇਹ ਕਮਾਂਡੋ ਬਲ ਵਧਾ ਕੇ ਕਿਹੜੀ ਕਾਰਵਾਈ ਲਈ ਵਰਤੇ ਜਾਣੇ ਹਨ। ਅਪ੍ਰੈਲ ਉੱਨੀ ਸੌ ਅਠਾਸੀ ਵਿੱਚ ਗਿੱਲ ਨੂੰ ਪਦਉੰਨਤ ਕਰਕੇ ਪੰਜਾਬ ਦਾ ਡੀ ਜੀ ਪੀ ਲਾ ਦਿੱਤਾ ਗਿਆ। ਉਸ ਦੀ ਬੱਲੇ-ਬੱਲੇ ਲਈ ਹਕੂਮਤ ਦਾ ਹੱਥ ਖਾੜਕੂਆਂ ਉੱਪਰ ਹੋ ਗਿਆ ਵਿਖਾਉਣ ਲਈ ਸਿੱਖਾਂ ਦੀ ਹੇਠੀ ਕਰਨ ਲਈ ਖੁਫ਼ੀਆ ਏਜੰਸੀਆਂ ਤਿਆਰ ਕੀਤੀਆਂ। ਆਪਰੇਸ਼ਨ ਬਲੈਕ ਥੰਡਰ ਸ਼ੁਰੂ ਹੋਣ ਵਾਲਾ ਸੀ। ਦੂਜੇ ਪਾਸੇ ਹਕੂਮਤੀ ਖੁਫ਼ੀਆ ਏਜੰਸੀਆਂ ਨੇ ਭਾਈ ਜਸਬੀਰ ਸਿੰਘ ਰੋਡੇ ਨੂੰ ਰਿਹਾਅ ਕਰਵਾ ਕੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵਜੋਂ ਦਰਬਾਰ ਸਾਹਿਬ ਕੰਪਲੈਕਸ ਲੈ ਕੇ ਆਂਦਾ। ਇਸ ਦੇ ਨਾਲ ਹੀ ਨੈਸ਼ਨਲ ਸਿਕਿਉਰਿਟੀ ਗਾਰਡ ਦੀ ਛੁੱਟੀ ਕੈਂਸਲ ਕਰਕੇ ਉਹਨਾਂ ਨੂੰ ਵੱਡੀ ਕਾਰਵਾਈ ਲਈ ਤਿਆਰ-ਬਰ-ਤਿਆਰ ਰਹਿਣ ਦੇ ਹੁਕਮ ਦੇ ਦਿੱਤੇ ਗਏ। ਬੜੀ ਬਰੀਕੀ ਨਾਲ ਜੂਨ ਉੱਨੀ ਸੌ ਚੁਰਾਸੀ ਵਰਗਾ ਮਾਹੌਲ ਸਿਰਜਿਆ ਗਿਆ। ਆਪਰੇਸ਼ਨ ਬਲੈਕ ਥੰਡਰ ਦੇ ਕਰਤਾ-ਧਰਤਾ ਖੁਫ਼ੀਆ ਏਜੰਸੀਆਂ ਇੱਕ ਚੋਟੀ 'ਤੇ ਵਿਚਰਿਆ ਅਜੀਤ ਡੋਭਾਲ, ਜੋ ਅੱਜ-ਕੱਲ੍ਹ ਮੋਦੀ ਦਾ ਖਾਸ ਬੰਦਾ ਹੈ, ਪਾਕਿਸਤਾਨੀ ਬਣ ਕੇ ਦਰਬਾਰ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਉਹਨਾਂ ਲੋਕਾਂ ਦੇ ਨਾਲ ਰਹਿ ਰਿਹਾ ਸੀ, ਜਿਹੜੇ ਲੋਕਾਂ ਲਈ ਖਾੜਕੂ ਸਨ, ਜਦਕਿ ਅਸਲ ਵਿੱਚ ਉਹ ਸਰਕਾਰ ਦੇ ਆਪਣੇ ਹੀ ਬੰਦੇ ਸਨ। ਜਿਵੇਂ ਅਜੀਤ ਡੋਭਾਲ ਦਰਬਾਰ ਸਾਹਿਬ ਅੰਦਰ ਹਥਿਆਰਬੰਦ ਬੰਦਿਆਂ ਨਾਲ ਰਹਿ ਕੇ ਉਹ ਸਭ ਕੁਝ ਕਰਵਾ ਰਿਹਾ ਸੀ ਜੋ ਕਿ ਸਿੱਖਾਂ ਦੀ ਹੇਠੀ ਕਰਵਾਏ, ਉਵੇਂ ਮਲੋਆ ਕ੍ਰਿਸ਼ਨ ਧਰ ਨਾਂ ਦਾ ਇੱਕ ਹੋਰ ਖੁਫ਼ੀਆ ਏਜੰਸੀਆਂ ਦਾ ਅਧਿਕਾਰੀ ਜਥੇਦਾਰ ਜਸਬੀਰ ਸਿੰਘ ਰੋਡੇ ਹੋਰਾਂ ਦੀ ਟੀਮ ਨਾਲ ਜੁੜਿਆ ਹੋਇਆ ਸੀ। ਇੰਜ ਹੋਰ ਪਤਾ ਨਹੀਂ ਕਿੰਨੇ ਕੁ ਏਜੰਟ ਇਸ ਆਪਰੇਸ਼ਨ ਮੌਕੇ ਗਿਣ ਮਿੱਥ ਕੇ ਚੱਲ ਰਹੇ ਸਨ। ਨੌਂ ਮਈ ਉੱਨੀ ਸੌ ਅਠਾਸੀ ਨੂੰ ਬਲੈਕ ਥੰਡਰ ਨਾਮੀ ਖੁਫ਼ੀਆ ਏਜੰਸੀਆਂ ਦਾ ਡਰਾਮਾ ਸ਼ੁਰੂ ਹੋਇਆ, ਜਿਸ ਨਾਲ ਮੀਡੀਆ ਵਿੱਚ ਗਿੱਲ ਦੀ ਚੜ੍ਹਤ ਬਣਾਈ ਗਈ ਤੇ ਸਿੱਖਾਂ ਲਈ ਬੇਹੱਦ ਸਦਮੇ ਭਰੀ ਸਥਿਤੀ ਪੈਦਾ ਹੋਈ। ਖੁਫ਼ੀਆ ਏਜੰਸੀਆਂ ਦੇ ਇੱਕ ਅਫ਼ਸਰ ਡਾਕਟਰ ਸੰਗਤ ਸਿੰਘ ਨੇ ਆਪਣੀ ਕਿਤਾਬ ਇਤਿਹਾਸ ਵਿੱਚ ਸਿੱਖਾਂ ਦੇ ਸਫ਼ਾ ਪੰਜ ਸੌ ਬਾਈ 'ਤੇ ਅੰਦਰੋਂ ਫੜੇ ਗਏ ਚਾਲੀ ਬੰਦਿਆਂ ਨੂੰ ਹਿੰਦੂ ਲਿਖਿਆ ਹੈ, ਜਿਹੜੇ ਦਾੜ੍ਹੀਆਂ ਵਧਾ ਕੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਰਹਿੰਦੇ ਸਨ ਤੇ ਇਹਨਾਂ ਤੋਂ ਬਿਨਾਂ ਹੋਰ ਵੀ ਕਈ ਖੁਫ਼ੀਆ ਏਜੰਸੀਆਂ ਦੇ ਘੁਸਪੈਠੀਏ ਸਨ। ਫੜੇ ਗਏ ਛਿਆਲੀ ਬੰਦਿਆਂ ਉੱਪਰ ਕੋਈ ਮੁਕੱਦਮਾ ਨਹੀਂ ਸੀ ਚਲਾਇਆ, ਕਿਉਂਕਿ ਉਹ ਤਾਂ ਸਰਕਾਰ ਦੇ ਹੀ ਆਪਣੇ ਹੀ ਬੰਦੇ ਸਨ, ਜਿਨ੍ਹਾਂ ਦਾ ਮਕਸਦ ਦਰਬਾਰ ਸਾਹਿਬ ਕੰਪਲੈਕਸ ਵਿੱਚ ਰਹਿੰਦੇ ਸਿੱਖ ਜੁਝਾਰੂਆਂ ਦੇ ਭੇਤ ਜਾਣਨੇ ਤੇ ਉਹ ਕਾਰੇ ਕਰਨਾ ਸੀ, ਜਿਸ ਨਾਲ ਸਾਰੀ ਲਹਿਰ ਬਦਨਾਮ ਹੋਵੇ ਤੇ ਸਿੱਖ ਜੁਝਾਰੂਆਂ ਦਾ ਵਿਸ਼ਵਾਸ ਆਮ ਸੰਗਤ ਵਿੱਚ ਬਿਲਕੁਲ ਖ਼ਤਮ ਹੋ ਜਾਵੇ। ਇਸ ਤਰ੍ਹਾਂ ਹਕੂਮਤ ਨੇ ਉਹ ਭਾਈ ਜਸਬੀਰ ਸਿੰਘ ਰੋਡੇ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਵਿੱਚ ਜਦ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪੇ ਗਏ ਸਨ ਤਾਂ ਸੰਤ।
ਭਿੰਡਰਾਂ ਵਾਲਿਆਂ ਦੇ ਇਸ ਭਤੀਜੇ ਦਾ ਨਾਂ ਸੁਣ ਕੇ ਸੰਗਤ ਨੇ ਜੈਕਾਰੇ ਗਜਾ ਕੇ ਅਸਮਾਨ ਦੀ ਹਿੱਕ ਪਾੜ ਸੁੱਟੀ ਸੀ। ਜੋ ਹੋਲੀ ਵਾਲੇ ਦਿਨ ਚਾਰ ਮਾਰਚ ਉੱਨੀ ਸੌ ਅਠਾਸੀ ਨੂੰ ਜੇਲ੍ਹ ਤੋਂ ਬਾਹਰ ਆਏ, ਉਹ ਦੋ ਮਹੀਨੇ ਦੇ ਵਿੱਚ ਵਿੱਚ ਮਈ ਉੱਨੀ ਸੌ ਅਠਾਸੀ ਤੱਕ ਬਲੈਕ ਥੰਡਰ ਦੌਰਾਨ ਸਾਰੇ ਸਿੱਖਾਂ ਦੀਆਂ ਨਜ਼ਰਾਂ ਵਿੱਚ ਸ਼ੱਕੀ ਬਣਾ ਦਿੱਤੇ ਗਏ। ਆਪਰੇਸ਼ਨ ਬਲੈਕ ਥੰਡਰ ਮੌਕੇ ਗਿੱਲ ਇੰਨਾ ਨਿਸ਼ਚਿੰਤ ਸੀ ਕਿ ਇੱਕ ਟੈਂਟ ਵਿੱਚ ਬੜੀ ਮੌਜ ਨਾਲ ਬੈਠਾ ਸੀ, ਕਿਉਂਕਿ ਉਸ ਨੂੰ ਨਤੀਜਿਆਂ ਬਾਰੇ ਕੋਈ ਸ਼ੱਕ ਹੀ ਨਹੀਂ ਸੀ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ। ਬਲੂ ਸਟਾਰ ਦੇ ਉਲਟ ਬਲੈਕ ਥੰਡਰ ਮੌਕੇ ਮੀਡੀਆ ਨੂੰ ਹਰ ਤਰ੍ਹਾਂ ਹਾਜ਼ਰ ਰੱਖਿਆ ਗਿਆ ਤਾਂ ਕਿ ਸਿੱਖਾਂ ਦੀ ਰੱਜ ਕੇ ਹੇਠੀ ਹੋ ਸਕੇ। ਇਹ ਮੰਨਣ ਵਿੱਚ ਕੋਈ ਉਜ਼ਰ ਨਹੀਂ ਹੈ ਕਿ ਬਲੈਕ ਥੰਡਰ ਨੇ ਸਰਕਾਰ ਦੀ ਮਨਮਰਜ਼ੀ ਦੇ ਨਤੀਜੇ ਪੈਦਾ ਕੀਤੇ। ਇੱਕ ਵਾਰ ਸਿੱਖ ਸੰਗਤ ਵਿੱਚ ਜੁਝਾਰੂ ਸਿੱਖ ਜੁਝਾਰੂ ਲਹਿਰ ਦਾ ਭਰੋਸਾ ਬਿਲਕੁਲ ਹੀ ਖ਼ਤਮ ਹੋਇਆ ਮਹਿਸੂਸ ਹੋ ਰਿਹਾ ਸੀ। ਸਰਬੱਤ ਖ਼ਾਲਸਾ ਵਿੱਚੋਂ ਪੈਦਾ ਹੋਈ ਪਹਿਲੀ ਪੰਥਕ ਕਮੇਟੀ ਨੂੰ ਬੇਹੱਦ ਸਖ਼ਤ ਝਟਕਾ ਲੱਗਾ ਸੀ, ਕਿਉਂਕਿ ਉਸ ਕਮੇਟੀ ਦਾ ਸਮਰਥਕ ਵਰਗ ਦਮਦਮੀ ਟਕਸਾਲ ਸੀ ਤੇ ਭਾਈ ਰੋਡੇ ਕਰਕੇ ਟਕਸਾਲ ਦੇ ਅਕਸ ਨੂੰ ਵੀ ਗ੍ਰਹਿ ਲੱਗਣ ਗ੍ਰਹਿਣ ਲੱਗ ਗਿਆ ਸੀ। ਪਰ ਛੇਤੀ ਹੀ ਸਿੱਖ ਜੁਝਾਰੂਆਂ ਨੇ ਸਥਿਤੀ ਸੰਭਾਲ ਲਈ। ਦੂਜੀ ਪੰਥਕ ਕਮੇਟੀ ਦੇ ਬਣਨ ਨਾਲ ਸਿੱਖਾਂ ਦੀ ਜੁਝਾਰੂ ਬਿਰਤੀ ਫੇਰ ਸਿੱਖਾਂ ਫੇਰ ਸਿਖਰਾਂ ਛੂਹਣ ਲੱਗ ਪਈ। ਸਰਕਾਰ ਨੇ ਭਾਈ ਰੋਡੇ ਸਮੇਤ ਹੋਰ ਜਿਹੜੇ ਜਿਹੜੇ ਬੰਦੇ ਵਰਤੇ ਸਨ, ਉਹ ਖੁਦ ਹੀ ਨਸ਼ਰ ਕਰ ਦਿੱਤੇ ਤਾਂ ਕਿ ਪੰਥਕ ਤੇ ਖਾਲਿਸਤਾਨੀ ਸਫ਼ਾਂ ਵਿੱਚ ਆਪਸੀ ਬੇਵਿਸ਼ਵਾਸੀ ਵਾਲਾ ਮਾਹੌਲ ਪੈਦਾ ਹੋ ਜਾਵੇ। ਖਾੜਕੂਆਂ ਨੇ ਸ਼ੱਕੀ ਬੰਦਿਆਂ ਵੱਲ ਸਖ਼ਤੀ ਵਿਖਾਈ ਤਾਂ ਉਹ ਆਪਣੀਆਂ ਜਾਨਾਂ ਬਚਾਉਣ ਲਈ ਉਸ ਹਕੂਮਤ ਤੋਂ ਹੀ ਸੁਰੱਖਿਆ ਭਾਲਣ ਲੱਗ ਪਏ, ਜਿਹੜੀ ਹਕੂਮਤ ਵਿਰੁੱਧ ਉਹ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਸਰਗਰਮ ਹੋਏ ਸਨ। ਇੰਜ ਬਲੈਕ ਥੰਡਰ ਨੇ ਸਿੱਖ ਜਗਤ ਦੇ ਅੰਦਰੋਂ ਸਰਕਾਰ ਨੂੰ ਬੜਾ ਵੱਡਾ ਉਹ ਹਿੱਸਾ ਦੇ ਦਿੱਤਾ, ਜਿਹੜਾ ਪਹਿਲਾਂ ਪੰਥਕ ਤੇ ਖਾਲਿਸਤਾਨੀ ਸਫ਼ਾਂ ਦਾ ਹਿੱਸਾ ਸੀ। ਇੱਕ ਦੋ ਨਹੀਂ, ਹਜ਼ਾਰਾਂ ਹੀ ਬੰਦੇ ਪੰਥਕ ਤੇ ਖਾਲਿਸਤਾਨੀ ਧਾਰਾ ਦੇ ਉਲਟ ਭੁਗਤਣ ਵਾਲੇ ਪੈਦਾ ਹੋ ਗਏ। ਗਿੱਲ ਇਸ ਸਾਰੇ ਵਰਤਾਰੇ ਨਾਲ ਸਰਕਾਰੀ ਧਿਰ ਦਾ ਚਿਹਰਾ ਮੋਹਰਾ ਬਣ ਬੈਠਾ। ਇਸ ਮਗਰੋਂ ਪੰਜਾਬ ਵਿੱਚ ਸਿੱਖਾਂ ਨੂੰ ਫੜਨ, ਮਾਰਨ, ਦਰੜਨ, ਕੁੱਟਣ, ਜਲੀਲ ਕਰਨ, ਤਸੀਹੇ ਦੇਣ ਦਾ ਦੌਰ ਹੋਰ ਭਖ ਗਿਆ। ਨਾਲ ਹੀ ਕੈਟ ਆਪਰੇਸ਼ਨ ਸ਼ੁਰੂ ਹੋ ਗਏ। ਕਾਲੇ ਸ਼ੀਸ਼ੇ ਵਾਲੀਆਂ ਗੱਡੀਆਂ ਵਿੱਚ ਕੈਟ ਸਿੱਖ ਜੁਝਾਰੂਆਂ ਦੀ ਨਿਸ਼ਾਨਦੇਹੀ ਕਰਨ ਲਈ ਥਾਂ-ਥਾਂ ਖੜ੍ਹੇ ਰਹਿੰਦੇ। ਜੁਝਾਰੂਆਂ ਦੇ ਹਮਦਰਦਾਂ ਦੇ ਘਰਾਂ ਵਿੱਚ ਕੈਟ ਟੋਲੇ ਤੇ ਪੁਲਿਸ ਵਾਲੇ ਰਾਤ ਨੂੰ ਖਾੜਕੂ ਬਣ ਕੇ ਜਾਂਦੇ। ਲੁੱਟਾਂ ਖੋਹਾਂ, ਬਲਾਤਕਾਰਾਂ ਦੀ ਬੇਰੋਕ ਲੜੀ ਚੱਲ ਪਈ। ਖਾੜਕੂਆਂ ਦੇ ਨਾਂ ਹੇਠ ਖੂਨ-ਖਰਾਬਾ, ਬਲਾਤਕਾਰ, ਅਗਵਾ, ਫਿਰੌਤੀਆਂ ਤੇ ਲੋਕਾਂ ਨੂੰ ਸਤਾਉਣ ਵਾਲੀਆਂ ਵਾਰਦਾਤਾਂ ਦੀ ਹਨੇਰੀ ਵਗ ਗਈ। ਇਸ ਕਤਲੋ-ਗਾਰਤ ਨਾਲ ਖਾੜਕੂਆਂ ਤੇ ਹਕੂਮਤੀ ਦਹਿਸ਼ਤਗਰਦੀ ਦਾ ਸ਼ਿਕਾਰ ਲੋਕ ਬੇਹੱਦ ਤੰਗ ਹੋਏ। ਇਸ ਦੌਰਾਨ ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖ ਕੇ ਗਿੱਲ ਦੀ ਕਮਾਂਡ ਹੇਠ ਪੁਲਿਸ ਨੂੰ ਬੰਦੇ ਮਾਰਨ ਵਾਲੀ ਫੋਰਸ ਵਿੱਚ ਬਦਲਣ ਦੀ ਕਵਾਇਦ ਸ਼ੁਰੂ ਹੋਈ। ਮਾਰੇ ਗਏ ਬੰਦਿਆਂ ਲਈ ਇਨਾਮ, ਤਰੱਕੀਆਂ ਤੇ ਹੋਰ ਸਹੂਲਤਾਂ ਦੀ ਹੋੜ ਨੇ ਹਰ ਪੁਲਸੀਏ ਨੂੰ ਕਾਤਲ ਦਰਿੰਦਾ ਬਣਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਨੂੰ ਜਿੱਥੋਂ ਮਰਜ਼ੀ, ਜਿਹਨੂੰ ਮਰਜ਼ੀ ਫੜ ਕੇ ਮਾਰਨ ਕੁੱਟਣ ਦੇ ਹੱਕ ਮਿਲ ਗਏ। ਥਾਣਿਆਂ ਵਿੱਚ ਲੋਕਾਂ ਨੂੰ ਬੇਤਰਸੀ ਨਾਲ ਤਸੀਹੇ ਦੇ ਕੇ ਮਾਰਨ ਮਗਰੋਂ ਕਹਿ ਦਿੱਤਾ ਜਾਂਦਾ ਕਿ ਖ਼ਤਰਨਾਕ ਦਹਿਸ਼ਤਗਰਦ ਮੁਕਾਬਲੇ ਵਿੱਚ ਮਾਰਿਆ ਗਿਆ।
ਜਿਸ ਨੂੰ ਜਿਸ ਸਿੱਖ ਨੂੰ ਮਾਰਨ ਵਾਲੇ ਪੁਲਿਸ ਮੀਡੀਆ ਨੂੰ ਬੜਾ ਖ਼ਤਰਨਾਕ ਦੱਸਦੀ, ਅਗਲੇ ਦਿਨ ਉਸ ਦੇ ਪਰਿਵਾਰਕ ਮੈਂਬਰ ਤੇ ਹੋਰ ਵਾਕਫ਼ ਮੀਡੀਆ ਨੂੰ ਦੱਸਦੇ ਕਿ ਪੁਲਿਸ ਦੀ ਕਹਾਣੀ ਝੂਠੀ ਹੈ ਤੇ ਸਾਡਾ ਬੰਦਾ ਤਾਂ ਅਸੀਂ ਖ਼ੁਦ ਪੇਸ਼ ਕਰਵਾਇਆ ਸੀ ਤੇ ਉਹ ਕਈ ਦਿਨ ਦਾ ਸੀ ਆਈ ਏ ਸਟਾਫ਼ ਵਿੱਚ ਸੀ। ਇਸ ਜ਼ੁਲਮ ਨੇ ਖਾੜਕੂ ਲਹਿਰ ਵਿੱਚ ਬੇਹੱਦ ਭਰਤੀ ਵਧਾ ਦਿੱਤੀ। ਬਦਲੇ ਦੀ ਅੱਗ ਵਿੱਚ ਲਟ-ਮਟ ਮੱਚਦੇ ਸਿੱਖ ਨੌਜਵਾਨ ਹਥਿਆਰਾਂ ਦੀ ਭਾਲ ਵਿੱਚ ਥਾਂ-ਥਾਂ ਫਿਰਦੇ ਕਿ ਉਸ ਦੇ ਟੱਬਰ ਨੂੰ ਜ਼ਲੀਲ ਕਰਨ ਵਾਲਿਆਂ ਨੂੰ ਸਜ਼ਾ ਦੇ ਸਕਣ। ਇਹੋ ਜਿਹੇ ਮਾਹੌਲ ਵਿੱਚ ਅਠਾਰਾਂ ਦਸੰਬਰ ਉੱਨੀ ਸੌ ਨੱਬੇ ਨੂੰ ਗਿੱਲ ਨੂੰ ਪੰਜਾਬ ਤੋਂ ਇੱਕ ਵਾਰ ਬਾਹਰ ਭੇਜ ਦਿੱਤਾ ਗਿਆ ਤੇ ਕੇਂਦਰ ਸਰਕਾਰ ਨੇ ਪੰਜਾਬ ਵਿੱਚ ਚੋਣਾਂ ਕਰਵਾਉਣੀਆਂ ਚਾਹੀਆਂ, ਪਰ ਉਹ ਮਈ ਉੱਨੀ ਸੌ ਇਕਾਨਵੇਂ ਨੂੰ ਹੋਣ ਵਾਲੀਆਂ ਚੋਣਾਂ ਐਨ ਆਖ਼ਰੀ ਮੌਕੇ ਰੱਦ ਕਰ ਦਿੱਤੀਆਂ ਗਈਆਂ। ਨਵੰਬਰ ਉੱਨੀ ਸੌ ਇਕਾਨਵੇਂ ਗਿੱਲ ਫੇਰ ਡੀ ਜੀ ਪੀ ਬਣ ਕੇ ਤਾਇਨਾਤ ਹੋ ਗਿਆ। ਇਸ ਵਾਰ ਉਸ ਨੇ ਪਹਿਲਾਂ ਨਾਲੋਂ ਵੀ ਵੱਧ ਘਾਤਕ ਰੂਪ ਵਿਖਾਇਆ। ਕਾਤਲ ਟੋਲੇ ਸਾਰੇ ਮੁਲਕ ਵਿੱਚ ਸਿੱਖਾਂ ਦਾ ਸ਼ਿਕਾਰ ਖੇਡਣ ਤੇ ਇਨਾਮ ਬਟੋਰਨ ਲਈ ਤਿਆਰ ਕੀਤੇ ਗਏ। ਕਰੋੜਾਂ ਰੁਪਏ ਖਾੜਕੂਆਂ ਦੇ ਸਫ਼ਾਏ ਲਈ ਵੰਡੇ ਗਏ। ਤਰੱਕੀਆਂ ਧੜਾਧੜ ਮਿਲਦੀਆਂ। ਜਿੰਨੇ ਵੱਧ ਕਤਲ, ਓਨੀ ਛੇਤੀ ਤਰੱਕੀ। ਪੁਲਿਸ ਇੱਕ ਕਤਲ ਕਾਤਲ ਮਸ਼ੀਨ ਵਿੱਚ ਬਦਲ ਗਈ ਸੀ। ਕੋਈ ਵੀ ਸੁਰੱਖਿਅਤ ਨਹੀਂ ਸੀ। ਬੇਸ਼ੱਕ ਪੰਜਾਬ ਵਿੱਚ ਬੇਅੰਤ ਸਿੰਘ ਦੀ ਅਗਵਾਈ ਹੇਠ ਚੁਣੀ ਹੋਈ ਕਾਂਗਰਸੀ ਸਰਕਾਰ ਸੀ, ਪਰ ਗਿੱਲ ਨੂੰ ਆਪਣੀ ਮਨਮਰਜ਼ੀ ਲਈ ਖੁੱਲ੍ਹੇ ਹੱਥ ਦਿੱਤੇ ਗਏ ਸਨ। ਜ਼ੁਲਮ, ਅੱਤਿਆਚਾਰ, ਕਹਿਰ ਵਰਗੇ ਸ਼ਬਦ ਉਸ ਦੌਰ ਲਈ ਛੋਟੇ ਹਨ। ਗਿੱਲ ਨੇ ਪਿਛਲੇ ਲੰਮੇ ਸਮੇਂ ਵਿੱਚ ਪੰਜਾਬ ਭਰ ਵਿੱਚ ਆਪਣੇ ਪਿਆਰੇ ਅਫ਼ਸਰਾਂ ਦਾ ਇੱਕ ਇਹੋ ਜਿਹਾ ਗਿਰੋਹ ਤਿਆਰ ਕਰ ਲਿਆ ਸੀ, ਜੋ ਬੇਦਰਦੀ ਨਾਲ ਜ਼ੁਲਮ ਕਰਦੇ ਤੇ ਉਹਨਾਂ ਜ਼ੁਲਮਾਂ ਲਈ ਗਿੱਲ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਲੈਂਦਾ। ਹਰੇ ਹਰ ਇਲਾਕੇ ਵਿੱਚ ਬੁੱਚੜਖਾਨੇ ਖੁੱਲ੍ਹ ਗਏ। ਅਨੇਕਾਂ ਬੁੱਚੜ ਪੁਲਸੀਆਂ ਦੇ ਨਾਵਾਂ ਦੀਆਂ ਡਰਾਉਣੀਆਂ ਗੱਲਾਂ ਹਰ ਇਲਾਕੇ ਵਿੱਚ ਚੱਲ ਪਈਆਂ। ਕੋਈ ਨਾ ਬਜ਼ੁਰਗ, ਨਾ ਕੋਈ ਬਿਰਧ ਮਾਈ, ਨਾ ਕੋਈ ਬੱਚੀ, ਨਾ ਕੋਈ ਬੱਚਾ, ਨਾ ਕੋਈ ਵਕੀਲ, ਨਾ ਕੋਈ ਪੱਤਰਕਾਰ।